ਬਿਰ ਕੈਨੇਡਾ ਦੇ ਵਿੱਚ ਕਦੇ ਵੀ ਥੰਮ ਕਿਸੇ ਨੂੰ ਕੋਈ ਸਲਾਹ ਨਾ ਦਿਓ ਅਗਲੇ ਪੁੱਠੇ ਪੈ ਜਾ। ਅੱਜ ਸਵੇਰੇ ਮਾਰੀ ਗਵੰਡਰੀ ਵੀ ਲੜਕਾ ਗਈ ਮੇਰੇ ਘਰ। আর কাল ਸੈਨਟ ਐਮਨ ਨੂੰ ਕਹੀ ਕਹੇ ਲਾਡੇ। ਕਹ ਮੈਂ ਨਾ ਆਪਣਾ ਭਜਨ ਘਟਾਣਾ। ਕਹ ਮੈਨੂੰ ਕੋਈ ਤਾਉ ਡੈਟ ਦਾ। ਮੈਂ ਡੈਟ ਕਹਿ ਦਸਣੀ ਜੀ। ਹਮ ਰਾਤ ਕੀ ਜਿਹੜੀ ਰੋਟੀ ਖਾਂ ਘਟ ਕਰਦੀ। আর ਬਾਹੀ ਕਾ ਮੋਹਿਆ ਬਿਰ ਜਿਹੜੀ ਚੀਜ਼ ਕਾ ਡਰਤਾ। আর ਰਾਤ ਨੂੰ ਉਸਨੇ ਜਿਹੜੀਆਂ ਰੋਟੀਆਂ ਖਾਇਆ ਕਰਾ। ਉਸ ਮਾਤਾਏ ਉਸਨੇ ਇੱਕ ਰੋਟੀ ਦਾ ਟਖਾਈ ਅਰਸਾਂ ਉਗੀ ਅਰ 12 ਵਜੇ ਰਾਤ ਉੱਠੀ ਵੀਰ ਤਿੰਨ ਰੋਟੀਆਂ ਅੱਧਾ ਕਿਲੋ ਚੌਲ ਖਾ ਕੇ ਉਸ ਨੂੰ ਫੇਰ ਨਹੀਂ ਦਿੰਦਾ ਇਹ ਮੇਰੇ ਨਾਲ ਲੜ ਰਹੀ ਸਰੀ ਇੱਕ ਰੋਟੀ ਛੱਡੀ ਦੀ ਖਾ ਤਿੰਨ ਰੋਟੀਆਂ ਅੱਧਾ ਕਿਲੋ ਚੌਲ ਖਾ ਮੈਨੂੰ ਜ਼ਿਆਦਾ ਖਾਣੇ ਪਏ ਤਾਂ ਮੈਨੂੰ ਨੀਂਦ ਆਈ ਪਰ ਆਲੇ ਉਹਨਾਂ ਤੇ ਡੈਟ ਇਹਨਾਂ ਦਾ ਨਹੀਂ ਪੜਦਾ ਫੈਟ ਵੀਰ